ਪੁੱਤ ਮ*ਰੇ ਨਾ ਭੁੱਲਦੀਆਂ ਮਾਵਾਂ, ਸਾਰਾ ਦੁੱ*ਖ ਭੁੱਲ ਜਾਂਦੀਆਂ। ਸਾਬਕਾ ਪੁਲਿਸ ਕਾਂਸਟੇਬਲ ਤੋਂ ਪੰਜਾਬੀ ਸੰਗੀਤ ਦੇ ਸਟਾਰ ਤੱਕ, ਇੰਝ ਰਿਹਾ ਰਾਜਵੀਰ ਜਵੰਦਾ ਦੀ ਜ਼ਿੰਦਗੀ ਦਾ ਸਫ਼ਰ। ਦਿਲ ਜਿੱਤ ਕੇ ਜ਼ਿੰਦਗੀ ਦੀ ਜੰਗ ਹਾਰ ਗਿਆ ਰਾਜਵੀਰ ਜਵੰਦਾ। ਆਓ ਸਫ਼ਰ ਤੇ ਮਾਰਦੇ ਹਾਂ ਇੱਕ ਝਾਤ। ਪੰਜਾਬੀ ਸੰਗੀਤ ਜਗਤ ਦੇ ਮਸ਼ਹੂਰ ਗਾਇਕ ਅਤੇ ਅਦਾਕਾਰ ਰਾਜਵੀਰ ਜਵੰਦਾ, ਜੋ ਹਾਲ ਹੀ ਦੇ ਵਿੱਚ ਇੱਕ ਭਿਆਨਕ ਸੜਕ ਹਾਦਸੇ ਕਾਰਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਨ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਨੇ। ਆਪਣੀ ਕਲਾ ਤੇ ਵਿਲੱਖਣ ਸ਼ੈਲੀ ਨਾਲ ਦੁਨੀਆ ਭਰ ਦੇ ਦਰਸ਼ਕਾਂ ਦੇ ਦਿਲਾਂ 'ਚ ਇੱਕ ਖਾਸ ਥਾਂ ਬਣਾਈ। ਉਹਨਾਂ ਦੀ ਜ਼ਿੰਦਗੀ, ਜੋ ਕਿ ਪੰਜਾਬ ਪੁਲਿਸ ਦੀ ਵਰਦੀ ਤੋਂ ਸ਼ੁਰੂ ਹੋ ਕੇ ਪੰਜਾਬੀ ਫਿਲਮਾਂ ਦੇ ਸੈੱਟਾਂ ਤੱਕ ਪਹੁੰਚੀ, ਅੱਜ ਇਤਿਹਾਸ ਬਣ ਗਈ ਹੈ। ਰਾਜਵੀਰ ਜਵੰਦਾ ਦਾ ਜਨਮ ਉੱਨੀ ਸੌ ਨੱਬੇ 'ਚ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੀ ਜਗਰਾਉਂ ਤਹਿਸੀਲ ਦੇ ਪੋਨਾ ਪਿੰਡ 'ਚ ਇੱਕ ਸਿੱਖ ਪਰਿਵਾਰ 'ਚ ਹੋਇਆ ਸੀ। ਉਹਨਾਂ ਦੇ ਪਿਤਾ ਕਰਮਜੀਤ ਸਿੰਘ ਜਵੰਦਾ ਪੰਜਾਬ ਪੁਲਿਸ ਸਾਬਕਾ ਸਹਾਇਕ ਸਬ ਇੰਸਪੈਕਟਰ ਸਨ ਅਤੇ ਮਾਤਾ ਦਾ ਨਾਮ ਪਰਮਜੀਤ ਕੌਰ ਸੀ, ਜੋ ਕਿ ਇੱਕ ਸਮੇਂ ਪਿੰਡ ਦੇ ਸਰਪੰਚ ਸਨ। ਰਾਜਵੀਰ ਜਵੰਦਾ ਨੇ ਆਪਣੀ ਮੁੱਢਲੀ ਸਿੱਖਿਆ ਜਗਰਾਉਂ ਦੇ ਸਨਮਤੀ ਵਿਮਲ ਜੈਨ ਸਕੂਲ ਤੋਂ ਪ੍ਰਾਪਤ ਕੀਤੀ ਅਤੇ ਡੀਏਵੀ ਕਾਲਜ ਜਗਰਾਉਂ ਤੋਂ ਗ੍ਰੈਜੂਏਸ਼ਨ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਅਤੇ ਟੈਲੀਵਿਜ਼ਨ 'ਚ ਮਾਸਟਰ ਦੀ ਡਿਗਰੀ ਹਾਸਲ ਕੀਤੀ। ਉਹਨਾਂ ਨੂੰ ਬਚਪਨ ਤੋਂ ਹੀ ਸੰਗੀਤ ਵਿੱਚ ਦਿਲਚਸਪੀ ਸੀ ਅਤੇ ਉਹਨਾਂ ਨੇ ਆਪਣੇ ਸਕੂਲੀ ਦਿਨਾਂ 'ਚ ਗੁਰੂ ਲਾਲੀ ਖਾਂ ਤੋਂ ਗਾਉਣਾ ਸਿੱਖਿਆ। ਉਹ ਪ੍ਰਸਿੱਧ ਗਾਇਕ ਗੁਰਦਾਸ ਮਾਨ ਦੇ ਗੀਤਾਂ ਤੋਂ ਵੀ ਪ੍ਰੇਰਿਤ ਸਨ। ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਰਾਜਵੀਰ ਜਵੰਦਾ ਦੋ ਹਜ਼ਾਰ ਗਿਆਰਾਂ 'ਚ ਇੱਕ ਕਾਂਸਟੇਬਲ ਵਜੋਂ ਪੰਜਾਬ ਪੁਲਿਸ 'ਚ ਭਰਤੀ ਹੋਏ। ਉਹ ਲਗਭਗ ਅੱਠ ਸਾਲ ਤੱਕ ਫੋਰਸ ਵਿੱਚ ਸੇਵਾ ਕਰਦੇ ਰਹੇ, ਪਰ ਸੰਗੀਤ ਪ੍ਰਤੀ ਉਹਨਾਂ ਦੇ ਜਨੂੰਨ ਨੇ ਉਹਨਾਂ ਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਆਖਿਰਕਾਰ ਉਹਨਾਂ ਨੇ ਦੋ ਹਜ਼ਾਰ ਉੱਨੀ 'ਚ ਪੂਰੇ ਸਮੇਂ ਲਈ ਆਪਣੇ ਸੰਗੀਤਕ ਕਰੀਅਰ ਨੂੰ ਅੱਗੇ ਵਧਾਉਣ ਲਈ ਪੁਲਿਸ ਦੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਰਾਜਵੀਰ ਦਾ ਸੰਗੀਤਕ ਸਫ਼ਰ ਉਹਨਾਂ ਦੇ ਜੱਦੀ ਪਿੰਡ ਪੋਨਾ 'ਚ ਦੂਰਦਰਸ਼ਨ ਦੇ ਪ੍ਰੋਗਰਾਮ 'ਚ ਮੇਰਾ ਪਿੰਡ ਮੇਰੇ ਖੇਤ ਦੀ ਸ਼ੂਟਿੰਗ ਦੌਰਾਨ ਸ਼ੁਰੂ ਹੋਇਆ, ਜਦੋਂ ਉਹਨਾਂ ਨੇ ਕੁਝ ਲਾਈਨਾਂ ਗਾ ਕੇ ਨਿਰਮਾਤਾਵਾਂ ਨੂੰ ਪ੍ਰਭਾਵਿਤ ਕੀਤਾ। ਉਹਨਾਂ ਨੇ ਆਪਣੇ ਗਾਇਕੀ ਕਰੀਅਰ ਦੀ ਸ਼ੁਰੂਆਤ ਦੋ ਹਜ਼ਾਰ ਚੌਦਾਂ 'ਚ ਸਿੰਗਲ ਮੁੰਡਾ ਲਾਈਕ ਮੀ ਨਾਲ ਕੀਤੀ, ਜਿਸ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਉਹਨਾਂ ਦਾ ਸਿੰਗਲ ਕਾਲੀ ਜਵੰਦਾ ਦੀ ਆਇਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਆਏ ਗੀਤ ਮੁਕਾਬਲਾ ਨੇ ਉਹਨਾਂ ਨੂੰ ਮਹੱਤਵਪੂਰਨ ਪਹਿਚਾਣ ਦਿਵਾਈ। ਉਹਨਾਂ ਦੇ ਕਈ ਹਿੱਟ ਗੀਤ ਰਹੇ, ਜਿਨ੍ਹਾਂ 'ਚ ਪਟਿਆਲਾ ਸ਼ਾਹੀ ਪੱਗ, ਕੇਸਰੀ ਝੰਡਾ, ਸ਼ੌਕੀਨ, ਲੈਂਡਲੌਰਡ, ਸਰਨੇਮ ਅਤੇ ਕੰਗਣੀ ਸ਼ਾਮਿਲ ਨੇ। ਕੰਗਣੀ ਗੀਤ ਨੇ ਯੂਟਿਊਬ ਤੇ ਚਾਲੀ ਮਿਲੀਅਨ ਤੋਂ ਵੱਧ ਵਿਊਜ਼ ਪ੍ਰਾਪਤ ਕੀਤੇ। ਉਹ ਤੂੰਬੀ ਵਰਗੇ ਲੋਕ ਸਾਜ਼ ਵਜਾਉਣ 'ਚ ਵੀ ਮਾਹਿਰ ਸਨ। ਸੰਗੀਤ ਵਿੱਚ ਸਫਲਤਾ ਹਾਸਲ ਕਰਨ ਤੋਂ ਬਾਅਦ ਰਾਜਵੀਰ ਨੇ ਦੋ ਹਜ਼ਾਰ ਅਠਾਰਾਂ 'ਚ ਫਿਲਮ ਸੂਬੇਦਾਰ ਜੋਗਿੰਦਰ ਸਿੰਘ 'ਚ ਸਿਪਾਹੀ ਬਹਾਦਰ ਸਿੰਘ ਦੀ ਭੂਮਿਕਾ ਨਾਲ ਅਦਾਕਾਰੀ ਦੇ ਖੇਤਰ 'ਚ ਕਦਮ ਰੱਖਿਆ। ਉਹਨਾਂ ਨੇ ਕਾਕਾ ਜੀ ਦੋ ਹਜ਼ਾਰ ਉੱਨੀ, ਜਿੰਦ ਜਾਨ ਦੋ ਹਜ਼ਾਰ ਉੱਨੀ ਅਤੇ ਮਿੰਦੋ ਤਹਿਸੀਲਦਾਰਨੀ ਦੋ ਹਜ਼ਾਰ ਉੱਨੀ ਵਰਗੀਆਂ ਫਿਲਮਾਂ 'ਚ ਵੀ ਪ੍ਰਮੁੱਖ ਭੂਮਿਕਾ ਨਿਭਾਈਆਂ। ਪੰਜਾਬੀ ਸੰਗੀਤ ਦੇ ਇਸ ਸਫਲ ਸਟਾਰ ਦੀ ਜ਼ਿੰਦਗੀ ਦਾ ਸਫ਼ਰ ਅਚਾਨਕ ਖਤਮ ਹੋ ਗਿਆ। ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਾਜਵੀਰ ਜਵੰਦਾ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਬੱਦੀ ਨੇੜੇ ਆਪਣੀ ਬਾਈਕ ਤੇ ਸ਼ਿਮਲਾ ਜਾ ਰਹੇ ਸਨ, ਜਦੋਂ ਸੜਕ ਤੇ ਲੜ ਰਹੇ ਦੋ ਬਲਦਾਂ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਉਹਨਾਂ ਦੀ ਬਾਈਕ ਦਾ ਕੰਟਰੋਲ ਖੋ ਗਿਆ ਅਤੇ ਉਹ ਡਿੱਗ ਗਏ। ਇਸ ਹਾਦਸੇ ਦੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ 'ਚ ਗੰਭੀਰ ਸੱਟਾਂ ਲੱਗੀਆਂ। ਹਾਦਸੇ ਤੋਂ ਬਾਅਦ ਉਹਨਾਂ ਨੂੰ ਪਹਿਲਾਂ ਸੋਲਨ ਦੇ ਇੱਕ ਸਥਾਨਕ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ। ਬਾਅਦ ਦੇ ਵਿੱਚ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਵੈਂਟੀਲੇਟਰ ਤੇ ਰੱਖਿਆ ਗਿਆ। ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਦੱਸਿਆ ਸੀ, ਜਿਸ ਵਿੱਚ ਘੱਟੋ-ਘੱਟ ਦਿਮਾਗੀ ਗਤੀਵਿਧੀ ਸੀ। ਗਾਇਕ ਰਾਜਵੀਰ ਜਵੰਦਾ ਪੈਂਤੀ ਸਾਲ ਦੀ ਉਮਰ 'ਚ ਹਾਦਸੇ ਤੋਂ ਗਿਆਰਾਂ ਦਿਨਾਂ ਬਾਅਦ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਦੀ ਸਵੇਰ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਹਨਾਂ ਨੇ ਆਖਰੀ ਸਾਹ ਲਏ ਅਤੇ ਦੁਨੀਆ ਨੂੰ ਅਲਵਿਦਾ ਆਖ ਗਏ। ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਸੁਣਦਿਆਂ ਹੀ ਪੰਜਾਬੀ ਸੰਗੀਤ ਅਤੇ ਫਿਲਮ ਉਦਯੋਗ ਸਦਮੇ 'ਚ ਡੁੱਬ ਗਿਆ। ਉਹਨਾਂ ਦੀ ਆਵਾਜ਼ ਅਤੇ ਕਲਾ ਹਮੇਸ਼ਾ ਪੰਜਾਬੀਆਂ ਦੇ ਦਿਲਾਂ 'ਚ ਗੂੰਜਦੀ ਹੈ।